ਤਾਂ ਇਹ ਆ ਵੀ ਜਿਹੜਾ ਸਤਸੰਗ ਹੁੰਦਾ ਨਾ, ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਤੇ ਅਸੀਂ ਵਿਚਾਰ ਕਰਾਂਗੇ, ਉਦੋਂ ਸਾਨੂੰ ਪਤਾ ਲੱਗੂਗਾ। ਕਹਿੰਦੇ ਵੀ ਜੋ ਚੀਜ਼ ਦਿਸਣ ਚ ਆਉਂਦੀ ਹੈ ਗੁਰਮੁਖ ਪਿਆਰਿਓ, ਸਭ ਨਾਸਵਾਨ ਆ, ਕੋਈ ਰਹਿਣ ਵਾਲੀ ਨਹੀਂ। ਕਹਿੰਦੇ ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਤਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਸਾਰਾ ਮਿਥਿਆ ਹੀ ਜਾਣਾ ਗੁਰਮੁਖ ਪਿਆਰਿਓ। ਜੇ ਕੋਈ ਚੀਜ਼ ਰਹਿਣ ਵਾਲੀ ਆ ਤਾਂ ਕਹਿੰਦੇ ਵੀ ਜਿਹੜਾ ਸਤਸੰਗ ਆ, ਹੁਣ ਜਿਵੇਂ ਅਸੀਂ ਸਤਸੰਗ ਦੇ ਵਿੱਚ ਬੈਠੇ ਆ ਗੁਰਮੁਖ ਪਿਆਰਿਓ, ਕਈ ਵਾਰੀ ਸਾਡੇ ਮਨ ਦੇ ਵਿੱਚ ਆ ਜਾਂਦੀ ਆ, ਮੇਰੇ ਮਨ ਦੇ ਵਿੱਚ ਵੀ ਆ ਜਾਂਦੀ ਆ, ਮੈਂ ਬਰਗਾੜੀ ਤੋਂ ਚੱਲ ਕੇ ਆਇਆ। ਪਰ ਨਹੀਂ, ਇਹ ਗੁਰਮੁਖ ਪਿਆਰਿਓ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਹੁੰਦੀ ਆ ਤਾਂ ਫਿਰ ਸਾਨੂੰ ਸਾਨੂੰ ਸਤਸੰਗ ਮਿਲਦਾ ਗੁਰਮੁਖ ਪਿਆਰਿਓ। ਨਹੀਂ ਖਾਣ ਪਾਣ ਤਾਂ ਆਪਣਾ ਵੈਸੇ ਹੀ ਚੱਲੀ ਜਾਂਦਾ। ਇਹ ਗੁਰਬਾਣੀ ਜਦੋਂ ਅਸੀਂ ਪੜ੍ਹਾਂਗੇ ਫਿਰ ਸਾਨੂੰ ਪਤਾ ਲੱਗੂ ਵੀ ਮਹਾਂਪੁਰਸ਼ਾਂ ਦਾ ਸੰਗ ਦਾ ਕੀ ਫਲ ਹੁੰਦਾ ਗੁਰਮੁਖ ਪਿਆਰਿਓ। ਇਹ ਬਾਬਾ ਬਸੰਤ ਦਾਸ ਜੀ ਸਾਡੇ ਨਗਰ ਦੇ ਹੀ ਆ, ਕਿਉਂ ਮੇਰਾ ਵੀ ਪਿੰਡ ਜਲਾਲ ਹੀ ਹੈ। ਮੈਂ ਦੱਸ ਦੇਵਾਂ ਹੁਣ ਪੰਜ ਚਾਰ ਮਿੰਟ ਦੇ ਵਿੱਚ ਤਾਂ ਇਹਨਾਂ ਦੀ ਪ੍ਰਸ਼ੰਸਾ ਹੀ ਸੁਣਾਉਣਾ। ਤਾਂ ਮੇਰਾ ਕਹਿਣ ਦਾ ਭਾਵ ਇਹ ਬਚਪਨ ਦੇ ਵਿੱਚ ਹੀ ਗੁਰੂਆਂ ਪੀਰਾਂ ਦੇ ਲੜਨ ਲੱਗ ਗਏ, ਜਲਾਲ ਮਹਾਂਪੁਰਸ਼ਾਂ ਕੋਲੇ ਆਪਣੇ ਧੰਨ ਧੰਨ ਬਾਬਾ ਕਰਨੈਲ ਦਾਸ ਜੀ ਮਹਾਰਾਜ ਸਾਡੇ ਗੁਰਦੇਵ, ਸਾਡੀ ਜ਼ਿੰਦਗੀ ਦੇ ਮਾਲਕ, ਜਿਨ੍ਹਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਉੱਥੇ ਸਾਰਾ ਪਰਿਵਾਰ ਸੇਵਾ ਕਰਦਾ ਉਹਦਾ ਮਾਤਾ ਪਿਤਾ ਵੀ, ਇਹ ਵੀ ਮੈਂ ਸਾਰੇ ਪਰਿਵਾਰ ਨੂੰ ਜਾਣਦਾ। ਇਹ ਵੀ ਬਚਪਨ ਦੇ ਵਿੱਚ ਤੇ ਭਰਤ ਮੁਨੀ ਕੋਲੇ ਰਹੇ ਤੇ ਬਹੁਤ ਜ਼ਿਆਦਾ ਇਹਨਾਂ ਨੇ ਸੇਵਾ ਕੀਤੀ। ਕਿਉਂ ਜਿਹੜੀਆਂ ਗੱਦੀਆਂ ਮਿਲਣੀਆਂ ਗੁਰਮੁਖ ਪਿਆਰਿਓ, ਸੰਤ ਬਣਨਾ ਇਹ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਕੰਮ ਬਣ ਸਕਦਾ। ਤੇ ਨਹੀਂ ਤਾਂ ਪੰਜ ਮਿੰਟ ਬਹਿੰਦਾ ਅਗਲਾ ਭੱਜ ਜਾਂਦਾ। ਸਾਡੇ ਕੋਲ ਵੀ ਇੱਥੇ ਸੰਗਤ ਆਉਂਦੀ ਜਾਂਦੀ ਰਹਿੰਦੀ ਆ ਸਹੁਰਿਆਂ ਵਾਲੇ, ਕਿਉਂ ਸਾਡੀ ਦਰਵੇਸ਼ਾਂ ਦੀ ਗੱਦੀ ਆ ਗੁਰਮੁਖ ਪਿਆਰਿਓ। ਇਹ ਬਾਬਾ ਜੀ ਦਾ ਹੁਕਮ ਹੀ ਆ ਵੀ ਦੁਨੀਆ ਦੇ ਭਲੇ ਕਰਨੇ, ਦੁਨੀਆ ਦੇ ਕਿਸੇ ਦੇ ਥੌਲਾ ਪਾਉਣਾ, ਕਿਸੇ ਨੂੰ ਦੇਸੀ ਦਵਾਈ ਦੇਣੀ। ਕਿਉਂ ਹੋਣਾ ਕਲਯੁੱਗ ਆ। ਕਲਯੁੱਗ ਦੇ ਵਿੱਚ ਤਾਂ ਮੇਰਾ ਖਿਆਲ ਆ ਕੋਈ ਸੁਖੀ ਹੋਣਾ ਹੀ ਨਹੀਂ। ਹਸਪਤਾਲ ਭਰੇ ਪਿਆ ਗੁਰਮੁਖ ਪਿਆਰਿਓ, ਬਾਹਰ ਨਹੀਂ ਆਉਂਦਾ। ਹੁਣ ਆਹ ਟਾਈਫਾਇਡ ਆ, ਜਲੇਊ ਆ, ਕਿੰਨੇ ਸੰਸਾਰ ਨੂੰ ਨਿਕਲਿਆ। ਤੇ ਸਾਡਾ ਤਾਂ ਭਾਈ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਥੱਕ ਜਾਂਦੇ ਆ। ਤੇ ਬਾਬਾ ਜੀ ਕਿਰਪਾ ਕਰੋ, ਸਾਨੂੰ ਤੁਹਾਡੀ ਰਸ ਪਾਈ ਆ। ਮੇਰਾ ਕਹਿਣ ਦਾ ਭਾਵ ਜਿਹੜੇ ਮਹਾਂਪੁਰਸ਼ ਹੁੰਦੇ ਆ ਗੁਰਮੁਖ ਪਿਆਰਿਓ, ਉਹ ਬੇੜੇ ਪਾਰ ਕਰ ਦਿੰਦੇ ਆ। ਤੇ ਗੁਰਬਾਣੀ 'ਚ ਸੱਚੇ ਪਾਤਸ਼ਾਹ ਲਿਖਿਆ, ਕਹਿੰਦੇ ਚਰਨ ਸਾਧ ਕੇ ਧੋਇ ਧੋਇ ਪੀਓ, ਅਰਪ ਸਾਧ ਕੋ ਆਪਣਾ ਜੀਓ। ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ। ਸਾਧ ਸੇਵਾ ਵਡ ਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਏ। ਅਨਕ ਬਿਘਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ, ਓਟ ਗਹੀ ਸੰਤਾਂ ਦਰ ਆਇਆ। ਇਹ ਗੁਰਬਾਣੀ ਨੇ ਫੈਸਲਾ ਕੀਤਾ ਪੰਜਵੇਂ ਪਾਤਸ਼ਾਹ ਨੇ, ਜੋ ਸਾਰੀਆਂ ਓਟਾਂ ਖਤਮ ਹੋ ਜਾਂਦੀਆਂ ਫਿਰ ਸਾਨੂੰ ਕੋਈ ਦੱਸਦਾ ਵੀ ਉੱਥੇ ਝਿੜੀ 'ਚ ਬਾਬਾ ਬੈਠਾ, ਬਾਬਾ ਬਸੰਤ ਦਾਸ ਜੀ ਬੈਠੇ ਆ, ਉਹ ਤੌਲਾ ਪਵਾ ਲਿਓ। ਕਿਉਂ ਦੱਸੇ ਪੁੱਛੇ ਬਿਨਾਂ ਗੁਰਮੁਖ ਪਿਆਰੇ ਪਤਾ ਨਹੀਂ ਲੱਗਦਾ। ਇਹ ਜਿਹੜੇ ਮਹਾਂਪੁਰਸ਼ ਹੁੰਦੇ ਆ, ਇਹ ਬੇੜੇ ਪਾਰ ਕਰ ਦਿੰਦੇ ਆ। ਕਿਉਂ ਜਦੋਂ ਇਹ ਅਰਦਾਸ ਕਰਦੇ ਆ ਨਾ, ਕੋਈ ਵੀ ਸੰਤ ਕੋਲ ਤੁਸੀਂ ਜਾਓਗੇ ਤੇ ਤੁਹਾਨੂੰ ਕਹੂਗਾ ਵੀ ਜਾਓ ਭਾਈ, ਪਰਮਾਤਮਾ ਭਲਾ ਕਰੂਗਾ। ਫਿਰ ਪਰਮਾਤਮਾ ਨੇ ਭਾਈ ਭਗਤਾਂ ਦੀ ਪੈਂਜ ਰੱਖਣੀ ਹੁੰਦੀ ਹੈ। ਕਹਿੰਦੇ ਹਰ ਜੁਗ ਜੁਗ ਭਗਤ ਉਪਾਇਆ, ਪੈਂਜ ਰੱਖਦਾ ਆਇਆ। ਰਾਮ ਰਾਜੇ ਹਰਨਾਕਸ਼ ਧੁਰ ਕਰ ਮਾਰਿਆ, ਪ੍ਰਹਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦੇਉ ਮੁਖ ਲਾਇਆ। ਇਹ ਜਦੋਂ ਆਪਾਂ ਰਹਿਰਾਸ ਦਾ ਪਾਠ ਕਰਦੇ ਹਾਂ ਗੁਰਮੁਖ ਪਿਆਰਿਓ, ਗੁਰੂਆਂ ਨੇ ਪਹਿਲੇ ਮੋਹਰ ਲਾ ਦਿੱਤੀ ਆ। ਜਿਹੜੇ ਹੰਕਾਰੀ ਬੰਦੇ ਹੁੰਦੇ ਆ, ਨਿੰਦਕ ਹੁੰਦੇ ਆ, ਚੁਗਲਖੋਰ ਹੁੰਦੇ ਆ, ਉਹਦੇ ਉਹਨਾਂ ਨੂੰ ਪਰਮਾਤਮਾ ਦਾ ਮੁੱਖ ਨਹੀਂ ਹੁੰਦਾ, ਉਹਨਾਂ ਦੀ ਪਿੱਠ ਹੁੰਦੀ ਆ। ਜਿਹੜੇ ਭਗਤ ਹੁੰਦੇ ਆ, ਮਤਲਬ ਬ੍ਰਹਮ ਗਿਆਨੀ, ਪਰਮਾਤਮਾ ਦਾ ਨਾਮ ਲੈਣ ਵਾਲੇ, ਉਹਨਾਂ ਨੂੰ ਪਰਮਾਤਮਾ ਦਾ ਮੁੱਖ ਹੁੰਦਾ। ਕਹਿੰਦੇ ਵੀ ਅੰਤ ਸਮੇਂ ਪਰਮਾਤਮਾ ਦੀ।